ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਬਣਾ ਰਹੇ ਹਾਂ, ਅੱਜ ਅਸੀਂ ਬਣਾਇਆ ਬੇਸਨ ਦਾ ਚੀਲਾ। ਬੇਸਨ ਬੇਸਨ ਦੀ ਰੋਟੀ ਵੀ ਕਹਿ ਸਕਦੇ ਹੋ, ਪਰ ਮੈਂ ਇਹਨੂੰ ਕਹਿੰਦੀ ਬੇਸਨ ਦਾ ਚੀਲਾ। ਤੇ ਇਸੇ ਖੁਸ਼ੀ 'ਚ ਆਪਾਂ ਬਣਾਏ ਨੇ ਬੇਸਨ ਦੇ ਚੀਲੇ। ਨਾਲ ਅਸੀਂ ਬਣਾਈਆਂ ਅੱਜ ਗੁੜ ਤੇ ਆਟੇ ਦੀਆਂ ਕੁਰਕੁਰੀਆਂ ਜੀਆਂ ਕਰਾਰੀਆਂ ਜੀਆਂ ਮੱਠੀਆਂ। ਸੋਚਿਆ ਅੱਜ ਮੌਸਮ ਸੀ ਮੀਂਹ ਵਾਲਾ ਤੇ ਇਰਾਦਾ ਬਣ ਗਿਆ ਕਿ ਕੁਛ ਨਾ ਕੁਛ ਅੱਜ ਬਣਾ ਲਈਏ, ਕਿਉਂਕਿ ਸੌਣ ਦੇ ਮਹੀਨੇ 'ਚ ਆਪਾਂ ਮੱਠੀਆਂ ਨਹੀਂ ਬਣਾ ਕੇ ਖਾਧੀਆਂ ਸੀ ਤੇ ਅੱਜ ਮਨ ਬਹੁਤ ਵਧੀਆ ਤੇ ਖਸਤਾ ਕੁਰਕੁਰੀਆਂ ਕਰਾਰੀਆਂ ਬਣੀਆਂ, ਮਜ਼ਾ ਆ ਗਿਆ ਖਾ ਕੇ ਸਾਨੂੰ, ਬਹੁਤ ਵਧੀਆ ਵਧੀਆ ਬਣੀਆਂ। ਤੇ ਜੇ ਤੁਸੀਂ ਵੀ ਬਣਾਉਣਾ ਸਿੱਖਣਾ ਚਾਹੁੰਦੇ ਹੋ ਤੇ ਸਾਡਾ ਪ੍ਰੀਤ ਮਾਂ ਕਿਚਨ YouTube ਤੇ ਚੈਨਲ ਹੈ, ਸੈਕਿੰਡ ਚੈਨਲ, ਤੇ ਉਹਨੂੰ ਤੁਸੀਂ ਜਾ ਕੇ ਸਬਸਕ੍ਰਾਈਬ ਵੀ ਕਰ। ਹੁਣ ਅਸੀਂ ਖਾਣ ਲੱਗੇ ਰੋਟੀ। ਰੋਟੀ ਦੇ ਵਿੱਚ ਬਣਾਈ ਸੀ ਹਰੀ ਧਨੀਏ ਦੀ ਚਟਨੀ ਤੇ ਮਿਰਚਾਂ ਦੀ ਚਟਨੀ, ਤੇ ਨਾਲ ਜਿਹੜੀ ਬੇਸਨ ਦੀ ਰੋਟੀ ਬਣਾਈ ਸੀ ਉਹਨੂੰ ਬਣਾ ਕੇ ਦਹੀਂ ਚ ਰਾਇਤਾ ਬਣਾਇਆ। ਪਹਿਲੇ ਸ਼ੇਰ ਵਾਹ ਲਓ, ਫਿਰ ਆਪਾਂ ਪਾਈ ਕਰਦੇ ਪਲੀਜ਼। ਆਏ ਕੋ ਬਾਲ ਖਿਲਰੇ ਪਏ ਸਾਰੇ, ਮੂੰਹ ਦੇ ਅੱਗੇ ਆਈ ਜਾਂਦੇ ਆ। ਬਾਈ ਅਸੀਂ ਰੋਟੀ ਪਾਣੀ ਖਾ ਲਿਆ ਹੈ। ਹੁਣ ਮੇਰੀ ਧੀ ਨੂੰ ਮੈਂ ਕਿਹਾ ਹੈ ਕਿ ਸ਼ੇਰ ਵਾਹ ਲਵੇ, ਸੋਹਣੇ ਜਿਹੀ ਗੁੱਤ ਕਰਾ ਲੇ, ਪੋਨੀ ਕਰਾ ਲੇ, ਬਟ ਨਹੀਂ, ਸਿਪਾਹੀ ਕਰਨੀ ਆਵੇ, ਭੂਤ ਬਣ ਗਏ। ਹੋਏ ਚਲ ਆਪਾਂ ਪੋਨੀ ਕਰ ਲਈ, ਨਹੀਂ ਤੇ ਸਾਰੇ ਕਹਿਣਗੇ ਬੜੇ ਨਿੱਕਾ ਜਿਹਾ ਭੂਤ ਰਹਿੰਦਾ ਆ ਰਿਹਾ ਮੇਰਾ ਬੱਚਾ। ਚਲੋ ਪੋਨੀ ਕਰ, ਕੱਟ ਕਰ ਦੇ। ਨਾ ਜਵਾਕ ਟਿਕਦੇ ਨੇ ਦੁਪਹਿਰੇ ਤੇ ਨਾ ਟਿਕਣ ਦਿੰਦੇ ਨੇ। ਹੁਣ ਆਹ ਕੀ ਸਿਆਪਾ ਪਾਇਆ ਹੈ? ਹੈਂ, ਹੁਣੇ ਰਸੋਈ ਸਾਫ਼ ਕਰਕੇ ਗਈ ਹਾਂ ਮੈਂ। ਮੈਡਮ ਜੀ ਕੁੱਕਰ ਧਰੀ ਬੈਠੇ ਨੇ। ਹੋਏ, ਇਹ ਕੀ ਹੋ ਰਿਹਾ ਹੈ? ਦੱਸੇਂਗੀ ਮੈਨੂੰ? ਇਹ ਇਹ ਕੀ ਸੀ? ਇਹ ਤੇ ਕਮਲੀ ਖਾਲੀ ਪੈਕੇਟ ਪੌਪਕੌਰਨ ਬਣਾ ਰਹੀ ਹੈ। ਹੈ ਕਮਲੀ, ਆ ਥੋੜੀ ਪਾਈ ਦੇ ਤੇ ਪੀਜ਼ਾ ਵਾਸਤੇ ਆ।
ਨਹੀਂ, ਪੌਪਕੌਰਨ ਵਿੱਚ ਵੀ ਪਾਇਆ।
ਓਏ ਹੋਏ ਨਮੂਨੀ ਹੈ, ਢੱਕਣ ਦੇ ਇਹਦੇ ਉੱਤੇ ਐਵੇਂ ਬਸ। ਦੋ ਪੈਕੇਟ ਪਾਤੇ, ਇਹ ਪਾ ਦੇਣਗੇ ਮਾਂ ਨੂੰ ਪੂਰੀਆਂ। ਵੱਖਰੇ ਮਸਾਲੇ ਪਾਈ ਫਿਰਦੀ। ਨਮਕ ਕਿਉਂ ਪਾਇਆ ਉਹਦੇ ਵਿੱਚ? ਹੇ ਭਗਵਾਨ, ਇਹਦੇ ਵਿੱਚ ਨਮਕ ਨਹੀਂ ਪਾਣਾ ਕਿਉਂਕਿ ਇਹਦੇ ਵਿੱਚ ਆਲਰੇਡੀ ਹੀ ਬਟਰ ਹੁੰਦਾ ਹੈ, ਨਮਕ ਹੁੰਦਾ ਹੈ। ਉਹਨੇ ਕੜਵੇ ਬਣਨਗੇ, ਖਾ ਲਈ ਕੋੜੇ ਕੋੜੇ। ਵੀਰੂ ਖਵਾ ਤੇ ਤੈਨੂੰ ਇਹਨੇ।
ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ, ਤੂੰ ਸਾਰੇ ਹੀ ਖਾਈ।
ਹੁਣ ਮੇਰੇ ਹੋਰ ਬਣਵਾ ਲੈ ਦੀਦੀ ਕੋਲੋਂ, ਜਾਂਦੇ ਸਾਰੀ ਸ਼ੈਫ ਬਣ ਜਾਏਗੀ, ਕੁਕਿੰਗ ਕਰਦੀ ਫਿਰਦੀ ਹੈ।
ਕੋਈ ਨਹੀਂ, ਵਧੀਆ ਬਣਨਗੇ, ਵਧੀਆ ਬਣਨਗੇ, ਵਧੀਆ।
ਚਲੋ ਬਈ ਬਣ ਜੇ ਕੁਰਕੁਰੇ ਕੁਰਕੁਰੇ ਸ਼ੁਰਕੁਰੇ ਜੇ ਪੌਪਕੌਰਨ। ਕਮਲੀਏ, ਉਹਦੇ ਵਿੱਚ ਸਭ ਕੁਝ ਹੁੰਦਾ ਹੈ ਪਹਿਲੇ ਹੀ।
ਮੈਨੂੰ ਕੱਲਾ ਲੱਗਣ ਨਹੀਂ ਹੈਗਾ।
ਬਣ ਗਏ ਹੁਣ ਤੇ ਪੌਪਕੌਰਨ, ਹੁਣ ਆਪਾਂ ਖਾਵਾਂਗੇ, ਵੇਟ ਕਰ ਲਈਏ, ਹੈਨਾ? ਮੈਂ ਕੀ ਕਰਦੇ ਨੇ ਥੋੜਾ ਜਿਹਾ।
ਨਹੀਂ, ਤੁਸੀਂ ਹੁਣੇ ਇਹਦੀ ਪਟ ਪਟ ਦੀ ਆਵਾਜ਼ ਸੁਣ ਕੇ ਡਰੀ ਜਾਂਦੇ ਹੋ, ਤੇ ਜੇ ਮੈਂ ਨਾ ਆਂਦੀ ਤੇ ਤੁਸੀਂ ਕਿਵੇਂ ਪੋਪਕੋਰਨ ਬਣਾ ਲੈਣੇ ਸੀਗੇ?
ਮੈਂ ਨਹੀਂ, ਮੈਂ ਡਰਦੀ ਪਈ, ਇਹ ਡਰਦੀ ਪਈ ਆ।
ਦੂਰ ਹੋਈ ਜਾਂਦੇ ਤੁਸੀਂ ਤੇ ਪਹਿਲੇ ਹੀ।
ਮੈਂ ਬਾਬੂ ਨੇ ਚੁੱਕ ਕੇ ਖਾ ਵੀ ਲਿਆ।
ਮੱਠੀਆਂ ਬਣਾਈਆਂ ਨਾ ਗੁੜ ਵਾਲੀਆਂ, ਬੜੀਆਂ ਕੁਰਕੁਰੀਆਂ, ਬੜੀਆਂ ਸਵਾਦ ਬਣੀਆਂ, ਪਰ ਮੇਰੇ ਬੱਚਿਆਂ ਨੂੰ ਭੋਰਾ ਪਸੰਦ ਨਹੀਂ ਆਇਆ। ਪਤਾ ਕਿਉਂ ਨਹੀਂ ਪਸੰਦ ਆਇਆ? ਕਿਉਂ ਨਹੀਂ ਪਸੰਦ ਆਈਆਂ? ਇੱਕ ਮਿੰਟ
ਇਹਦੇ ਸੌਂਫ ਬੜੀ ਜ਼ਿਆਦੀ ਆ।
ਸੁਣ ਲਿਆ ਤੇ ਸੌਂਫ ਤੋਂ ਬਿਨਾਂ ਤੇ ਬੇਸਵਾਦੀਆਂ ਹੋਣੀਆਂ ਸੀ।
ਆ ਮੈਂ ਕਿਹਾ ਤੁਸੀਂ ਨਮਕੀਨ ਬਣਾਓਗੇ।
ਇਹਦੇ ਭੁੱਖੇ ਉੱਠਦੇ ਉੱਠਦੇ ਨਿਕਲ ਰਹੇ ਬਾਹਰ ਤੇ ਖਾਈ ਜਾਂਦੇ ਆ। ਉਹ ਕਮਲਿਓ, ਤੁਹਾਨੂੰ ਪਾ ਕੇ ਦੇ ਦੂੰਗੀ ਮੈਂ ਕਟੋਰੀਆਂ 'ਚ।
ਮੇਰੇ ਵੱਲ ਨਹੀਂ, ਮੇਰੇ ਵੱਲ।
ਸ਼ਕਲ ਦਿਖਾ ਦੇ ਮੇਰੀ।
ਓ ਮੰਮੀ,
ਲੋ ਜੀ, ਇਹਨਾਂ ਦੇ ਪੌਪਕੌਰਨ ਹੋ ਗਏ ਨੇ ਰੈਡੀ। ਪਤਾ ਨਹੀਂ ਕਿਵੇਂ ਦੇ ਬਣਾਏ ਇਹਨਾਂ ਨੇ, ਨਮਕ ਵੀ ਵਿੱਚ ਪਾਤਾ ਹੈ ਜੋ ਐਡ ਨਹੀਂ ਕਰਨਾ ਸੀ। ਬੜੇ ਗਰਮ ਗਰਮ ਹੈ ਯਾਰ। ਇਹ ਤੁਹਾਡੀ ਕਟੋਰੀ ਛੋਟੀ ਹੈ ਨਾ, ਪੌਪਕੌਰਨ ਜ਼ਿਆਦਾ। ਚੇਂਜ ਕਰੋ। ਲੋ ਖਾਓ ਤੁਸੀਂ ਤੇ ਮੇਰੇ ਬਰਤਨ ਜੂਠੇ ਕਰੀ ਜੋ।
ਹੋਰ ਪਾਓ ਤੋਂ ਨਾ ਮੇਰੇ ਹੋਰ ਪਾਓ।
ਹਾਂ, ਮੈਂ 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 ਗਰਮ ਲੱਗੀ ਰਹਿੰਦੇ, ਚੇਤਾ ਹੀ ਭੁੱਲ ਗਿਆ ਈ।
ਮੰਮਾ ਤੇ ਸਾਰੇ ਬਾਤ। ਮੰਮਾ, ਉਹਨੇ ਜਾਣ ਉਹਨੇ ਜਾ ਰਹੇ।
ਭੁੱਖੇ ਨਹੀਂ ਕਰਦੇ ਨਹੀਂ ਹੋ? ਵੈਸੇ ਤੁਹਾਡੀ ਹਰ ਚੀਜ਼ 'ਚ ਲੜਾਈ ਰਹਿੰਦੀ ਹੈ ਨਾ, ਰੱਜਦੇ ਨਹੀਂ ਨਾ ਤੁਸੀਂ।
ਮੈਂ ਨਮਕ ਪਾ ਲਿਆ, ਵਧੀਆ ਬਣ ਗਏ।
ਹਾਂ, ਨਮਕ ਨਾਲ ਵੈਸੇ ਨਾ, ਵੈਸੇ ਹੋਏ ਨਹੀਂ ਜ਼ਿਆਦਾ ਜ਼ਹਿਰੀਲੇ ਜੇ, ਮੈਨੂੰ ਲੱਗਦਾ ਸੀ ਜ਼ਹਿਰੀਲੇ। ਹਾਏ ਹੋਏ ਵੀਰੇ, ਮੈਂ ਤੈਨੂੰ ਰਹਿਮ ਵਾਲੀ ਚ ਬਣਾ ਕੇ ਦੇ ਰਹੀ ਹਾਂ।
ਮੈਂ ਡਿੱਗ ਚੁੱਕ ਲਾ।
ਚਲੋ, ਹੋ ਗਈ ਲੜਾਈ।
ਦੱਸਿਆ ਨੀ, ਬਾਹਰ ਲੈ ਲੈਂਦੀ ਗੱਡੀ ਨਵੀਂ ਲਈ ਹੈ ਭੈਣੀ ਵਾਲਿਆਂ ਨੇ।
ਸਕੋਰਪੀਓ।
ਹਾਂ, ਉਹ ਬੁੱਢੇ ਮੋਟੇ ਨੇ, ਉਹ ਬੈਠੇ।
ਅੱਛਾ, ਹੁਣ ਬੱਚਿਓ ਸਾਈਕਲਾਂ ਗੱਡੀਆਂ ਰੱਖ ਦੋ ਪਲੀਜ਼, ਸ਼ਾਮ ਹੋ ਗਈ ਆ, ਕਰ ਦੋ ਕਿਰਪਾ। ਨਹੀਂ, ਮੇਰੀ ਮੈਡਮ ਚੱਲੀ ਸਕੂਲ ਇਸ ਵੇਲੇ, ਸਕੂਲ ਦਾ ਬੈਗ ਪਿੱਛੇ ਰੱਖ ਲਿਆ। ਇਹ ਤੁਹਾਡੀ ਐਕਟਿਵਾ ਹੈ ਜੀ? ਮੇਰੀ ਪਿੰਕ ਐਕਟਿਵਾ ਦੇ ਪਿੱਛੇ ਬੈਗ ਰੱਖਿਆ ਸਕੂਲ ਦਾ, ਹੁਣ ਰੱਖ ਦੋ ਇਹਨੂੰ ਅੰਦਰ, ਨੇਲਾ ਹੋ ਚੱਲਿਆ ਏ ਹੈਨਾ। ਚਲੋ ਅੰਦਰ ਰੱਖ ਕੇ ਆਓ ਸਟੋਰ 'ਚ। ਬਈ ਮੇਰੇ ਸਰਦਾਰ ਜੀ ਬਣਾਉਣ ਲੱਗੇ ਆ ਦੁੱਧ ਦੀ ਸਬਜ਼ੀ। ਕੋਈ ਸਮਝ ਨਹੀਂ ਆ ਰਿਹਾ ਸੀ ਸਾਨੂੰ ਕਿ ਅਸੀਂ ਸਬਜ਼ੀ ਕੀ ਬਣਾਈਏ, ਤੇ ਸਰਦਾਰ ਜੀ ਕਹਿੰਦੇ ਅੱਜ ਮੈਂ ਬਣਾਉਣਾ ਦੁੱਧ ਦੀ ਸਬਜ਼ੀ, ਤੂੰ ਰਹਿਣ ਦੇ। ਬੜੇ ਦਿਨ ਹੋ ਗਏ ਵੰਨ ਸਵੰਨੀਆਂ ਸਬਜ਼ੀਆਂ ਖਾ ਖਾ ਕੇ। ਤੜਕਾ ਭੁੰਨ ਲਿਆ ਹੈ, ਠੀਕ ਹੈ ਜੀ। ਦੁੱਧ ਪਾਵਾਂਗੇ ਪੁਣ ਕੇ, ਪੁਣ ਕੇ ਪਾਣਾ ਬਈ। ਲੋ ਜੀ, ਦੁੱਧ ਵੀ ਪੁਣ ਕੇ ਪਾਤਾ ਹੈ। ਸਬਜ਼ੀ ਬੜੀ ਕਰਾਰੀ ਬਣਾਉਂਦੇ ਆ ਦੁੱਧ ਵਾਲੀ, ਹੈ ਨਾ? ਇੱਕਦਮ ਖਾਧੀ ਹੈ ਨਾ?
ਮੰਮੀ, ਮੈਨੂੰ ਤਾਂ ਚੋਰ ਪੈ ਗਏ, ਚੋਰ ਪੈ ਗਏ।
ਤੈਨੂੰ ਚੋਰ ਪੈ ਗਏ?
ਉਹ ਵੇਖੋ, ਦੋ ਚੋਰ ਬਾਹਰ ਖੜੇ ਬੀਬੀ ਕਿਤੇ ਦੀ।
ਤੂੰ ਚੀਜ਼ ਲਿਆਈ ਹੈ ਤੇ ਤੈਨੂੰ ਵੇਖ ਕੇ ਚੋਰਾਂ ਨੇ ਹੀ ਪੈਣਾ, ਨਿੱਕੇ ਨਿੱਕੇ ਕਿਊਟ ਕਿਊਟ ਚੋਰ ਹੈ ਯਾਰ। ਇੰਨੇ ਸਕੂਲ ਦੀਆਂ ਕਿਤਾਬਾਂ ਵੇਖ ਕੀ ਹਾਲ ਬਣਾ। ਪੁੱਤ, ਦੋ ਦਿਨ ਹੁਣੇ ਛੁੱਟੀਆਂ ਪਈਆਂ ਐ, ਤੇ ਮੈਨੂੰ ਲੱਗਦਾ ਸਕੂਲ ਦੇ ਅਗਲੇ ਦਿਨ ਤਿੱਕਰ ਨਾ ਕੰਮ ਹੋ ਜਾਣਾ ਬੈਗ ਦਾ।
ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਰੱਖੋ, ਇੱਜ਼ਤ ਮਾਨ ਨਾਲ ਰੱਖ ਦੋ, ਤਰੀਕੇ ਨਾਲ ਬੈਗ ਨੂੰ। ਸ਼ਾਮ ਦੀ ਸਬਜ਼ੀ ਰੋਟੀ ਵੀ ਬਣ ਗਈ ਹੈ, ਸਰਦਾਰ ਜੀ ਨੇ ਬਣਾ ਲਈ ਹੈ ਦੁੱਧ ਦੀ ਸਬਜ਼ੀ ਕਰਾਰੀ ਜੀ। ਹੁਣ ਆਪਾਂ ਇਸੇ ਟਾਈਮ ਕਰਨ ਜਾ ਰਹੇ ਹਾਂ ਜੀ ਵਲੌਗ ਨੂੰ ਐਂਡ, ਤੇ ਜਦੋਂ ਵੀ ਐਂਡ ਕਰਨਾ ਹੁੰਦਾ ਹੈ ਨਾ, ਆ ਜਿਹੜੇ ਗਵਾਂਢੀ ਹੈ ਨਾ ਸਾਡੇ, ਇੱਥੇ ਹੀ ਬੈਠੇ ਹੁੰਦੇ ਆ, ਹਨਾ? ਆ ਪ੍ਰਾਹੁਣਾ ਨਿੱਕਾ ਜਿਹਾ ਇੱਥੇ ਹੀ ਆਇਆ ਹੁੰਦਾ ਹੈ। ਤੇ ਜਲਦੀ ਜਲਦੀ ਕਰ ਦਈਏ ਬਾਏ, ਤੇ ਪਲੀਜ਼ ਵੀਡੀਓ ਪਸੰਦ ਆਏ, ਜੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਨਵੇਂ ਚੈਨਲ ਤੇ ਸਬਸਕ੍ਰਾਈਬ।